ਦੀਵਾਨ 'ਚ ਵੀ ਘੜੀ ਆ ਜਾਓ। ਸੋ ਹੁਣ ਬੜੇ ਪਿਆਰ ਨਾਲ ਮਹਾਰਾਜ ਜੀਆਂ ਦੇ ਪਿਆਰੇ ਗਿਆਨੀ ਜੋਬਨਜੀਤ ਸਿੰਘ ਜੀ ਕਥਾ ਦੀ ਹਾਜ਼ਰੀ ਕੇਵਲ ਗੁਰੂ ਪਿਆਰਿਓ, ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਹਾਜ਼ਰੀ ਮਾਤਰ ਸਮਾਂ, ਕਿਉਂ ਸਾਰੇ ਬੇਅੰਤੀ ਬੁਲਾਰੇ, ਸਾਰਿਆਂ ਨੇ ਹਾਜ਼ਰੀਆਂ ਲਵਾਉਣੀਆਂ, ਸਾਰਿਆਂ ਪਹੁੰਚਣਾ ਹੈ, ਇਸ ਕਰਕੇ ਪਹੁੰਚੇ ਸਾਰੇ ਹੀ ਆ, ਮਾਫ ਕਰ ਦਿਓ, ਹਾਜ਼ਰੀ ਵੀ ਸਾਰਿਆਂ ਲਵਾਉਣੀ ਹੈ। ਪਿਆਰ ਭਰੇ ਬਚਨਾਂ ਨਾਲ ਥੋੜਾ ਜਿਹਾ ਸਮਾਂ ਆਪ ਜੀ ਨਾਲ ਸਾਂਝੇ ਹੋ ਰਹੇ ਆ, ਪਿਆਰ ਨਾਲ ਸਾਰੇ ਜੁੜ ਕੇ ਗੁਰੂ ਕੀ ਅਸੀਸ ਮਾਣਿਓ ਜੀ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਮੇਰੀ ਇਕੱਲੇ ਦੀ ਨਹੀਂ, ਸਾਰਿਆਂ ਦੀ ਡਿਊਟੀ ਹੈ ਜੀ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਭਾਗ ਅਠੜੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰ ਨਾਮਾ। ਪ੍ਰਵਾਨ ਗਣੀ ਸੇਈ ਇਹ ਆਏ, ਸਫਲ ਤਿਨਾ ਕੇ ਕਾਮਾ। ਰਾਜਾਨ ਰਾਜ ਪਾਨਾਨ ਪਾਨ, ਦੇਵਾਨ ਦੇਵ ਉਪਮਾ ਮਹਾਨ, ਮੀਰਾਨੇ ਮੀਰ ਪੀਰਾਨੇ ਪੀਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਵਾਸੀ ਮਹਾਂਪੁਰਖ ਬਾਬਾ ਬਿਸ਼ਨ ਸਿੰਘ ਸਾਹਿਬ ਜੀ, ਤਿਨਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਸਾਲਾਨਾ ਬਰਸੀ ਦੇ ਹਾਜ਼ਰੇ ਭਰ ਰਹੇ ਹੋ। ਮਹਾਂਪੁਰਖਾਂ ਵਾਸਤੇ ਬੜੇ ਪਿਆਰ ਵਾਲੇ ਸ਼ਬਦ ਆਪਾਂ ਸਾਰੇ ਵਰਤਦੇ ਹਾਂ। ਮੇਰੇ ਤੋਂ ਪਹਿਲਾਂ ਵੀ ਗਿਆਨੀ ਜੀ ਬੜੇ ਪਿਆਰ ਦੇ ਨਾਲ ਸਮਝਾ ਕੇ ਗਏ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਇਹ ਜਿਹੜੇ ਸ਼ਬਦ ਨੇ, ਬਹੁਤ ਪਰਮਾਤਮਾ ਦੇ ਨੇੜੇ ਕਰਕੇ ਗੁਰੂ ਖਾਲਸਾ ਜੀ ਵਾਚੇ ਗਏ ਨੇ। ਜਿਵੇਂ ਸਾਧ ਸ਼ਬਦ ਆ, ਜਿੰਨੇ ਵੀ ਮਹਾਂਪੁਰਖ ਹੋਏ ਨੇ, ਆਪਾਂ ਸਾਧ, ਸਾਧੂ ਜਾਂ ਸੰਤ ਕਰਕੇ ਉਚਾਰਦੇ ਹਾਂ। ਇੱਕ ਥਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਬਚਨ ਆਉਂਦਾ, ਸਾਧ ਰੂਪ ਆਪਣਾ ਤਨ ਧਾਰਿਆ। ਮਨ ਨੂੰ ਪਰਮੇਸ਼ਰ ਹੀ ਇੱਕ ਨਵਾਂ ਰੂਪ ਲੈ ਕੇ, ਇੱਕ ਤੇ ਆਪਣੇ ਸਾਰਿਆਂ ਦੇ ਵਿੱਚ ਹੀ ਆ ਨਾ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਇੱਕ ਨਵੇਕਲਾ ਰੂਪ ਲੈ ਕੇ ਸਰਬ ਕਲਾ ਸੰਪੰਨ ਹੋ ਕੇ ਗੁਰੂ ਖਾਲਸਾ ਜੀ ਜਿਹੜਾ ਨਵਾਂ ਰੂਪ ਲੈ ਕੇ ਵਿਚਰਦਾ, ਉਹਨੂੰ ਸਾਧ ਜਾਂ ਸਾਧੂ ਕਹਿੰਦੇ ਨੇ।
ਔਰ ਬੋਲਦੇ ਤੇ ਆਪਾਂ ਵੀ ਆ ਜ਼ੁਬਾਨ ਤੋਂ, ਤੁਸੀਂ ਵੀ ਬੋਲਦੇ ਜੇ। ਆਪਣਾ ਬੋਲਿਆ ਹੋਇਆ ਭਰਾ ਦਾ ਭਰਾ ਨਹੀਂ ਮੰਨਦਾ, ਪਿਓ ਦਾ ਪੁੱਤ ਨਹੀਂ ਮੰਨਦਾ। ਪਰ ਜੈਸੇ ਕਮਾਈ ਵਾਲੇ ਸਾਧੂਆਂ ਨੂੰ ਯਾਦ ਕਰ ਰਹੇ ਆ, ਇਹਨਾਂ ਦੇ ਬਾਬਤ ਹਜ਼ੂਰ ਕਹਿੰਦੇ ਜਾ ਕਾ ਕਹਿਆ ਦਰਗਾਹ ਚੱਲੈ। ਇਹਨਾਂ ਦਾ ਕਹਿਆ ਹੋਇਆ ਬੋਲ ਇੱਥੇ ਬੈਠ ਕੇ ਬੋਲਣ ਤੇ ਰੱਬ ਦੀ ਦਰਗਾਹ ਵਿੱਚ ਵੀ ਪ੍ਰਵਾਨ ਹੋ ਜਾਂਦਾ। ਇਹਦੇ ਪਿੱਛੇ ਕਾਰਨ ਬੜਾ ਵੱਡਾ ਹੈ। ਸਿੱਖ ਕੌਮ ਦੇ ਮਹਾਨ ਵੇਦ ਵਿਆਸ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ, ਜਿਨ੍ਹਾਂ ਦੀ ਗੁਰੂ ਖਾਲਸਾ ਜੀ ਗੁਰੂ ਕਾਲ ਤੋਂ ਗੁਰੂ ਸਾਹਿਬਾਨਾਂ ਦੀ ਬਾਣੀ ਦੇ ਬਰਾਬਰ ਅੱਜ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਗੁਰਬਾਣੀ ਗਾਇਨ ਕੀਤੀ ਜਾਂਦੀ ਹੈ। ਸ੍ਰੀ ਹਰਿਮੰਦਰ ਗੁਰੂ ਖਾਲਸਾ ਜੀ ਬੱਕਰੇ ਦੀਆਂ ਆਂਦਰਾਂ ਨੂੰ ਕੱਢ ਕੱਢ ਕੇ ਕਾਟਿਆ ਜਾਂਦਾ ਹੈ। ਗੁਰੂ ਖਾਲਸਾ ਜੀ ਬੱਕਰੇ ਦੀਆਂ ਆਂਦਰਾਂ ਨੂੰ ਕੱਢ ਕੱਢ ਕੇ ਕਾਟਿਆ ਜਾਂਦਾ ਹੈ, ਸੁਕਾ ਕੇ ਦਵਾ ਦਾਰੂ ਲਾ ਕੇ ਉਹਨਾਂ ਦੀਆਂ ਗੁਰੂ ਖਾਲਸਾ ਜੀ ਸੁਕਾ ਕੇ ਉਹ ਤੰਦਾਂ ਬਣਾਈਆਂ ਜਾਂਦੀਆਂ ਜਿਹੜੀਆਂ ਫਿਰ ਰਾਗੀ ਸਿੰਘ ਜਾਂ ਨਗਾਰਿਆਂ ਤੇ ਜਾਂ ਹੋਰ ਥਾਵਾਂ ਤੇ ਲਾ ਕੇ ਗੁਰੂ ਖਾਲਸਾ ਜੀ ਵਜਾਉਂਦੇ ਆ ਤੇ ਸੰਗਤ ਉਹਦਾ ਆਨੰਦ ਮਾਣਦੀ ਆ। ਤੀਜੀ ਉਦਾਹਰਣ ਉਹਨਾਂ ਨੇ ਸ਼ੀਸ਼ੇ ਦੀ ਦਿੱਤੀ ਹੈ। ਸ਼ੀਸ਼ੇ ਨੂੰ ਸਾਹਮਣੇ ਕਰਕੇ, ਦਰਪਣ ਨੂੰ ਰੱਖ ਕੇ ਸਾਹਮਣੇ ਚਿਹਰਾ ਵੇਖਣਾ ਤੇ ਬੜਾ ਸੁੰਦਰ ਲੱਗਦਾ ਹੈ, ਪਰ ਉਹਦੀ ਕਦਰ, ਉਹਦੀ ਕੀਮਤ ਉਹਨੂੰ ਪੁੱਛੋ ਜਿਹਤੋਂ ਸ਼ੀਸ਼ਾ ਬਣਦਾ ਹੈ। ਤਿੰਨ ਉਦਾਹਰਨਾਂ ਦੇ ਕੇ ਫੇਰ ਗੱਲ ਲਿਆਉਂਦੇ ਨੇ ਜਿੱਥੇ ਆਪਾਂ ਬੈਠੇ ਹਾਂ ਬਾਬਾ ਬਿਸ਼ਨ ਸਿੰਘ ਸਾਹਿਬ ਜੀ। ਕੱਲਾ ਬਾਬਾ ਬਿਸ਼ਨ ਸਿੰਘ ਸਾਹਿਬ ਜੀ ਹੀ ਨਹੀਂ, ਜਿੰਨੇ ਪਹਿਲੇ ਮਹਾਂਪੁਰਖ ਹੋ ਗਏ ਨੇ ਜਾਂ ਜਿੰਨੇ ਹੁਣ ਨੇ ਜਾਂ ਹੋ ਰਹੇ ਨੇ ਜਾਂ ਗਾਂਹ ਆਉਣਗੇ, ਉਹਨਾਂ ਦੇ ਕੋਲ ਇਹੋ ਜਿਹੀ ਕਿਹੜੀ ਪਾਵਰ, ਕਿਹੜਾ ਧਨ ਆ ਵੀ ਇੱਕ ਬੋਲ ਬੋਲਦੇ ਤੇ ਅਗਲੇ ਦਾ ਕੰਮ ਪੂਰਾ ਕਰ ਦਿੰਦੇ ਆ। ਆਪਾਂ ਸੌ ਸੌ ਬੋਲ ਤਰਲਾ ਮਾਰੀਦਾ ਤੇ ਗੱਲ ਕੇ ਬੰਨੇ ਨਹੀਂ ਲੱਗਦੀ। ਸਾਧੂ ਸਤਿਪੁਰਸ਼ ਸ਼ੁਭਾਇਮਾਨ ਨੇ, ਇੱਕ ਬੇਨਤੀ ਕਰੀਏ ਤੇ ਪਿਆਰ ਵਿੱਚ ਭਿੱਜ ਕੇ ਜੇ ਮੰਨ ਲੈਣ ਤੇ ਗੁਰੂ ਖਾਲਸਾ ਜੀ ਕਾਰਜ ਰਾਸ ਕਰ ਦਿੰਦੇ ਨੇ। ਕਿਹੜੀ ਸਪਿਰਿਟ, ਕਿਹੜੀ ਪਾਵਰ ਇਹਨਾਂ ਦੇ ਕੋਲ? ਭਾਈ ਗੁਰਦਾਸ ਸਾਹਿਬ ਜੀ ਲਿਖਦੇ ਨੇ, ਕਹਿੰਦੇ ਤੈਸੇ ਦੁੱਖ ਭੁੱਖ ਸੁਧ ਸਾਧਨਾ ਕੈ ਸਾਧ ਭਏ, ਤਾ ਤੇ ਕਰਤ ਜਗਤ ਨਿਸਤਾਰੋ ਜੀ। ਕਹਿੰਦੇ ਸਾਧ ਐਵੇਂ ਨਹੀਂ ਬਣਦਾ। ਇਹ ਨਹੀਂ ਵੀ ਆਪਾਂ ਵੱਡਾ ਚੋਲਾ ਪਾ ਲਿਆ, ਡੰਡਾ ਫੜ ਲਿਆ, ਚਾਰ ਸਿੰਘ ਰੱਖ ਲਏ, ਬੰਦੂਕਾਂ ਰੱਖ ਲਈਆਂ ਤੇ ਸਾਧ ਹੋ ਗਏ। ਇਦਾਂ ਤੇ ਕੋਈ ਵੀ ਰੱਖ ਸਕਦਾ, ਇਹ ਤੇ ਗੁੰਡਿਆਂ ਬਦਮਾਸ਼ਾਂ ਦੇ ਕੋਲ ਵੀ ਹੈਗਾ ਸਭ ਕੁਝ। ਸਾਧ ਦੇ ਬਾਬਤ ਭਾਈ ਗੁਰਦਾਸ ਜੀ ਕਹਿੰਦੇ ਸਾਧਨਾ ਕਰਨ ਵਾਲਾ, ਔਰ ਸਾਧ ਦੀ ਸਾਧਨਾ ਇੱਕ ਘੜੀ ਦੀ ਨਹੀਂ, ਇੱਕ ਪਹਿਰ ਦੀ ਨਹੀਂ, ਇੱਕ ਸਾਲ ਦੀ ਨਹੀਂ, ਇੱਕ ਜਾਮੇ ਦੀ ਨਹੀਂ, ਕਈ ਜਨਮਾਂ ਦੀ ਸਾਧਨਾ ਆ। ਤੈਸੇ ਦੂਖ ਭੂਖ ਸੁਧ ਸਾਧਨਾ ਕੈ ਸਾਧ ਭਏ, ਤਾ ਤੇ ਕਰਤ ਜਗਤ ਨਿਸਤਾਰੋ ਜੀ। ਬਹੁਤ ਲੰਬੀ ਲੰਬੇਰੀ ਘਾਲਣਾ ਘਾਲ ਘਾਲ ਕੇ, ਦੁੱਖ ਸੁੱਖ ਭੁੱਖ ਸਹਾਰ ਸਹਾਰ ਕੇ ਫੇਰ ਗੁਰੂ ਖਾਲਸਾ ਜੀ ਸਾਧੂ ਦੀ ਪਦਵੀ ਤੇ ਪਹੁੰਚਦੇ ਆ ਤੇ ਫੇਰ ਜਾ ਕੇ ਉਹ ਸਾਧੂ ਸੰਤ ਦੀ ਪਦਵੀ ਨੂੰ ਪ੍ਰਾਪਤ ਕਰਕੇ ਆਏ ਗਏ ਸਵਾਲੀ ਦਾ ਉਧਾਰ ਕਰਨ ਦੇ ਯੋਗ ਹੁੰਦੇ ਆ। ਮਹਾਂਪੁਰਖ ਬਾਬਾ ਬਿਸ਼ਨ ਸਿੰਘ ਸਾਹਿਬ ਜੀ ਐਸੀ ਕਮਾਈ ਦੇ ਗੁਰੂ ਖਾਲਸਾ ਜੀ ਮਾਲਕ ਹੋਏ। ਦੱਸਦੇ ਸਨ ਕਿ ਜਦੋਂ ਸਿੰਘਾਂ ਨੇ ਜਥਿਆਂ 'ਚ ਜਾਣਾ, ਕਈਆਂ ਦਾ ਬੜਾ ਪਿਆਰ ਹੁੰਦਾ, ਉਹ ਘਰ ਪਰਿਵਾਰ ਵੀ ਨਹੀਂ ਵੇਖਦੇ, ਛੱਡ ਕੇ ਆ ਜਾਂਦੇ ਨੇ, ਜਥੇ ਦੇ ਨਾਲ ਜਾਣਾ। ਇੱਕ ਸਿੰਘ ਜਥੇ ਵਿੱਚ ਆਇਆ ਮਹਾਂਪੁਰਖਾਂ ਦੇ ਵੇਲੇ, ਸ਼ਾਇਦ ਤੁਹਾਡੇ ਚੋਂ ਬਹੁਤੇ ਜਾਣਦੇ ਹੋਣ। ਜਿਸ ਵੇਲੇ ਗੁਰੂ ਖਾਲਸਾ ਜੀ ਆਇਆ ਤੇ ਪਿੱਛੇ ਉਹਦੀ ਘਰਵਾਲੀ, ਧਰਮ ਪਤਨੀ ਤੇ ਇੱਕ ਧੀ ਸੀ ਪਰਿਵਾਰ ਵਿੱਚ। ਤਿੰਨ ਹੀ ਜਾਣੇ ਸਨ, ਆਪ, ਘਰਵਾਲੀ ਤੇ ਤੀਜੀ ਧੀ। ਜਥੇ ਵਿੱਚ ਆ ਗਿਆ, ਜਥੇ ਨਾਲ ਚਲੇ ਵੀ ਜਾਣਾ, ਕਈ ਦੇ ਕਈ ਦਿਨ ਵਾਪਸ ਘਰ ਮੁੜਨਾ ਹੀ ਨਾ। ਤੇ ਜਥੇ ਦੇ ਗੁਰੂ ਖਾਲਸਾ ਜੀ ਪਰਿਵਾਰ ਨੇ ਆ ਕੇ ਮਹਾਂਪੁਰਖਾਂ ਨੂੰ ਬੇਨਤੀ ਕੀਤੀ, ਬਾਬਾ ਬਿਸ਼ਨ ਸਿੰਘ ਸਾਹਿਬ ਜੀ ਉਹਨਾਂ ਨੂੰ ਕਹਿਣ ਲੱਗੇ ਕਿ ਬਾਬਾ ਜੀ, ਸਾਡੀ ਧੀ ਜਵਾਨ ਹੈ ਤੇ ਘਰ ਦੇ ਵਿੱਚ ਕੱਲੀਆਂ ਮਾਵਾਂ ਧੀਆਂ ਹੀ ਰਹਿ ਜਾਂਦੀਆਂ, ਤੁਹਾਡੇ ਨਾਲ ਚਲਾ ਜਾਂਦਾ ਮੁੜਦਾ ਹੀ ਨਹੀਂ, ਥੋੜਾ ਜਿਹਾ ਘਰ ਪਰਿਵਾਰ ਦਾ ਵੀ ਗੁਜ਼ਾਰਾ ਆਸਰਾ ਚਾਹੀਦਾ ਹੈ। ਤੇ ਮਹਾਂਪੁਰਖ ਬਾਬਾ ਬਿਸ਼ਨ ਸਿੰਘ ਜੀ ਕਹਿਣ ਲੱਗੇ, ਧੀਏ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆ ਗੁਰਦੁਆਰਾ ਸਾਹਿਬ ਜਿੱਥੇ ਆਪ ਜੀ ਬੈਠੇ ਹੋ, ਪਾਤਸ਼ਾਹੀ ਛੇਵੀਂ ਧੀਏ, ਜਿਹੜਾ ਐਸ ਘਰ ਦਾ ਦਰਵਾਜ਼ਾ ਲੰਘ ਆਉਂਦਾ, ਉਹਦੇ ਘਰ ਦੇ ਦਰਵਾਜ਼ੇ ਮੂਹਰੇ ਦੋ ਤਲਵਾਰਾਂ ਵਾਲੇ ਦਾ ਪਹਿਰਾ ਲੱਗ ਜਾਂਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿਹੜਾ ਗੁਰੂ ਹਰਗੋਬਿੰਦ ਸਾਹਿਬ ਦੇ ਘਰ ਦਾ ਦਰਵਾਜ਼ਾ ਲੰਘ ਆਉਂਦਾ, ਉਹਦੇ ਘਰ ਦੋ ਤਲਵਾਰਾਂ ਵਾਲੇ ਦਾ ਪਹਿਰਾ ਲੱਗ ਜਾਂਦਾ। ਕਹਿੰਦੇ ਇਦਾਂ ਹੀ ਹੋਇਆ, ਦੋ ਚਾਰ ਦਿਨ ਬਤੀਤ ਹੋਏ ਤੇ ਮਾਈ ਨੂੰ ਰਾਤ ਸੁਪਨਾ ਆਇਆ ਤੇ ਸੁਪਨੇ ਵਿੱਚ ਕੀ ਤੱਕਿਆ ਕਿ ਘਰ ਦੇ ਸੱਜੇ ਤੇ ਖੱਬੇ ਦੋ ਪਹਿਰੇਦਾਰ ਬਰਛੇ ਫੜ ਕੇ ਪਹਿਰਾ ਦਿੰਦੇ ਪਏ ਨੇ। ਏਡੀ ਵੱਡੀ ਕਮਾਈ ਵਾਲੇ ਗੁਰੂ ਖਾਲਸਾ ਜੀ ਮਹਾਂਪੁਰਖ ਬਾਬਾ ਬਿਸ਼ਨ ਸਿੰਘ ਜੀ ਹੋਏ। ਇੱਥੇ ਗੁਰਦੁਆਰਾ ਚੇਲਿਆਣਾ ਸਾਹਿਬ ਮਹਿਸਮਪੁਰ ਦੇ ਨੇੜੇ ਸਰਪੰਚ ਪ੍ਰਤਾਪ ਸਿੰਘ ਜੀ ਤੇ ਉਹਨਾਂ ਦੇ ਭਰਾ ਰਣਜੀਤ ਸਿੰਘ ਜੀ, ਉਹ ਸਾਲ ਭਰ ਅੱਜ ਪ੍ਰੋਗਰਾਮ ਕਰਦੇ ਨੇ, ਦਾਸ ਨੂੰ ਸਮਾਂ ਦਿੰਦੇ ਨੇ। ਉਹ ਦੱਸਦੇ ਸੀ, ਕਹਿੰਦੇ ਮਹਾਂਪੁਰਖਾਂ ਨਾਲ ਬੜਾ ਪਿਆਰ ਤੇ ਹਰ ਪ੍ਰੋਗਰਾਮ ਤੇ ਮਹਾਂਪੁਰਖਾਂ ਦਾ ਹਾਜ਼ਰਾ ਲਗਵਾਉਣਾ, ਬੁਲਾਉਣਾ ਘਰ ਦੇ ਵਿੱਚ। ਇੱਕ ਵਾਰ ਬੜਾ ਮੀਂਹ ਪੈ ਰਿਹਾ ਸੀ ਤੇ ਕੱਚਾ ਪਿਆ ਸੀ, ਸ਼ਾਇਦ ਉਹਨਾਂ ਦਾ ਡਰਾਈਵਰ ਸੀ ਭਾਈ ਲੱਖਾ ਸਿੰਘ। ਉਹ ਗੁਰੂ ਖਾਲਸਾ ਜਦੋਂ ਗਿਆ ਤੇ ਗੱਡੀ ਉਹਨੇ ਰਸਤੇ ਤੋਂ ਰੋਕ ਦਿੱਤੀ, ਤਾਰੀ ਨਾ, ਖੇਤ ਦੇ ਵਿੱਚ ਕੁਰੇ ਦੇ ਉੱਪਰ ਇੱਕ ਬੈਗ ਸੀ ਉਹਨਾਂ ਦੀ। ਉਹ ਕਹਿੰਦਾ ਮਹਾਂਪੁਰਖੋ ਗੱਡੀ ਲੰਘਣੀ ਨਹੀਂ, ਮੀਂਹ ਬੜਾ ਆ, ਰਸਤਾ ਬੜਾ ਕੱਚਾ ਆ। ਤੇ ਬਾਬਾ ਬਿਸ਼ਨ ਸਿੰਘ ਜੀ ਹੱਸ ਕੇ ਕਹਿੰਦੇ ਵੀ ਨਹੀਂ ਨਹੀਂ, ਦੇ ਦੇ ਧੱਕਾ, ਚਲੇ ਜਾਣੀ ਆ। ਬਾਬਾ ਜੀ ਨੇ ਏਦਾਂ ਗੁਰੂ ਖਾਲਸਾ ਜੀ ਕਹਿੰਦਿਆਂ ਕਹਿੰਦਿਆਂ ਡਰਾਈਵਰ ਦੇ ਮੋਢੇ ਨੂੰ ਧੱਕਾ ਦਿੰਦਿਆਂ ਦਿੰਦਿਆਂ ਹੀ ਰਸਤੇ ਤੋਂ ਗੱਡੀ ਉਹ ਸਿੱਖ ਦੇ ਘਰ ਲੈ ਗਏ। ਉਸ ਵੇਲੇ ਵੀ ਬਾਬਾ ਜੀ ਪਲੰਘੇ ਤੇ ਸ਼ੁਭਾਇਮਾਨ ਸਨ, ਭਾਵ ਜਿਹੜਾ ਤੁਰਨੋਂ ਫਿਰਨੋਂ ਸੰਕੋਚਿਆ ਸੀ ਸਮਾਂ। ਘਰ ਵਿੱਚ ਗਏ ਤੇ ਲੰਗਰ ਸ਼ੁਰੂ ਹੋਣ ਲੱਗਾ ਤੇ ਮੀਂਹ ਗੁਰੂ ਖਾਲਸਾ ਜੀ ਥੋੜਾ ਕੁ ਸਮਾਂ ਰੁਕਿਆ, ਪਹਿਲਾਂ ਬਹੁਤ ਪਿਆ, ਜਦੋਂ ਬਾਬਾ ਜੀ ਆਏ ਤੇ ਉਦੋਂ ਰੁਕ ਗਿਆ। ਉਹ ਭਾਈ ਰਣਜੀਤ ਸਿੰਘ ਦੀ ਜ਼ੁਬਾਨ ਦੇ ਬੋਲ ਨੇ, ਅਜੇ ਜਿਉਂਦੇ ਨੇ, ਤੁਸੀਂ ਮਿਲ ਸਕਦੇ ਉਹਨਾਂ ਨੂੰ। ਉਹ ਕਹਿੰਦੇ ਇੰਨਾ ਮੀਂਹ ਸੀ ਵੀ ਜਦੋਂ ਮਹਾਂਪੁਰਖਾਂ ਨੇ ਤਾਂ ਗੱਡੀ ਦੀ ਬਾਰੀ ਖੋਲੀ ਤੇ ਇੱਕ ਵਾਰੀ ਤਾਂਹ ਨੂੰ ਵੇਖਿਆ ਅੰਦਰ ਵੱਲ ਨੂੰ, ਬਸ ਵੇਖਣ ਦੀ ਦੇਰ ਸੀ, ਮੀਂਹ ਰੁਕ ਗਿਆ। ਸਿੰਘਾਂ ਨੇ ਗੁਰੂ ਖਾਲਸਾ ਜੀ ਗੱਡੀ ਚੋਂ ਕੱਢ ਕੇ ਬਾਹਰ ਤੇ ਪਲੰਘੇ ਤੇ ਦੋ ਚਾਰ ਮਿੰਟ ਥੋੜਾ ਸਮਾਂ ਜਿੰਨਾ ਕੁ ਹੈ ਸੀ ਬਿਠਾ ਦਿੱਤਾ। ਬਾਬਾ ਜੀ ਬੜੇ ਪਿਆਰ ਦੇ ਨਾਲ ਪਲੰਘੇ ਦੇ ਉੱਪਰ ਸਜੇ ਰਹੇ ਤੇ ਸਜਦਿਆਂ ਸਜਦਿਆਂ ਗੁਰੂ ਖਾਲਸਾ ਜੀ ਸੰਗਤਾਂ ਨੇ ਦਰਸ਼ਨ ਦੀਦਾਰ ਵੀ ਕੀਤੇ, ਪ੍ਰੇਮੀਆਂ ਨੇ ਕੋਈ ਲੰਗਰ 'ਚ ਬੈਠ ਗਏ। ਜਿੰਨਾ ਕੁ ਸਮਾਂ ਹੈ ਸੀ ਲਾ ਕੇ ਤੇ ਫਿਰ ਗੱਡੀ ਦੀ ਬਾਰੀ ਖੋਲੀ ਤੇ ਗੱਡੀ ਵੱਲ ਨੂੰ ਵਧੇ।
ਉਹ ਸਿੰਘ ਦੱਸਦਾ, ਕਹਿੰਦਾ ਬਸ ਬਾਬਾ ਜੀ ਨੂੰ ਫੜ ਕੇ ਤੇ ਗੱਡੀ ਦੇ ਵਿੱਚ ਬਿਠਾਉਣ ਦੀ ਦੇਰ ਸੀ, ਮੀਂਹ ਏਦਾਂ ਪਿਆ ਵੀ ਜਿਵੇਂ ਕਿਸੇ ਨੇ ਹੜ੍ਹ ਰੋਕ ਕੇ ਰੱਖਿਆ ਹੁੰਦਾ ਬੰਨ ਲਾ ਕੇ। ਇੰਨਾ ਪਾਣੀ ਆ ਗਿਆ ਵੀ ਥਾਲੀਆਂ ਉੱਠਦਿਆਂ ਉੱਠਦਿਆਂ ਹੀ ਭਰ ਗਈਆਂ, ਕੱਪੜੇ ਭਿੱਜ ਗਏ, ਉੱਠ ਕੇ ਭੱਜਣ ਦਾ ਮੌਕਾ ਵੀ ਨਹੀਂ ਮਿਲਿਆ। ਇੰਨੀ ਕਮਾਈ ਵਾਲੇ ਗੁਰੂ ਖਾਲਸਾ ਜੀ ਮਹਾਂਪੁਰਖ ਹੋਏ। ਮੈਂ ਤੁਹਾਨੂੰ ਆਪਣੇ ਨਗਰ ਦੀ ਘਟਨਾ ਦੱਸ ਦਿੰਦਾ। ਆ ਸਠਿਆਲੇ ਦੇ ਨੇੜੇ ਗੁਰਦੁਆਰਾ ਸੱਚੀਆਂ ਮਾਈਆਂ, ਇੱਥੇ ਮਹਾਂਪੁਰਖ ਗਏ ਹੋਏ ਸਨ ਤੇ ਸਾਡੇ ਨਗਰ ਦੇ ਵਿੱਚ ਵੀ ਮਹਾਂਪੁਰਖਾਂ ਦੇ ਨਾਮ ਤੇ ਪੜਾਅ ਏ। ਮੌਜੂਦਾ ਮਹਾਂਪੁਰਖ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ ਵੀ ਹਾਜ਼ਰੇ ਭਰਦੇ ਨੇ। ਇੱਥੇ ਦੇ ਗੁਰੂ ਖਾਲਸਾ ਜੀ ਸੇਵਾਦਾਰ ਬਾਬਾ ਜੋਗਾ ਸਿੰਘ ਜੀ, ਬਾਬਾ ਦਰਸ਼ਨ ਸਿੰਘ ਜੀ, ਪੰਜ ਸੱਤ ਸਿੰਘ ਇਕੱਠੇ ਹੋ ਕੇ ਗਏ ਵੀ ਮਹਾਂਪੁਰਖਾਂ ਨੂੰ ਬੇਨਤੀ ਕਰੀਏ ਵੀ ਸਾਡੇ ਨਗਰ ਵੀ ਆਓ, ਇੱਥੇ ਵੀ ਚਰਨ ਪਾਓ, ਪੜਾਅ ਸਜਾਓ, ਇੱਥੇ ਵੀ ਰੌਣਕਾਂ ਲਾਓ। ਸਿੰਘ ਇਕੱਠੇ ਹੋ ਕੇ ਮਹਾਂਪੁਰਖਾਂ ਦੇ ਕੋਲ ਗਏ। ਜਿਸ ਵੇਲੇ ਜਾ ਕੇ ਗੁਰੂ ਖਾਲਸਾ ਜੀ ਮਹਾਂਪੁਰਖਾਂ ਨੂੰ ਬੇਨਤੀ ਕਰੀ ਨਾ, ਤੇ ਮਹਾਂਪੁਰਖ ਕਹਿਣ ਲੱਗੇ ਵੀ ਕੋਈ ਗੱਲ ਨਹੀਂ, ਸਮਾਂ ਕੱਢ ਕੇ ਤੁਹਾਡੇ ਕੋਲ ਜ਼ਰੂਰ ਆਵਾਂਗੇ। ਗੁਰੂ ਖਾਲਸਾ ਜੀ ਵੀ ਸਮੇਂ ਦੇ ਨਾਲ ਮਹਾਂਪੁਰਖ ਆਪਣੀ ਮੌਜ ਵਿੱਚ ਵਿਚਰਦਿਆਂ ਹੋਇਆਂ ਉਸ ਸਥਾਨ ਤੇ ਆ। ਇੱਕ ਛੋਟਾ ਜਿਹਾ ਕਮਰਾ ਸੀ, ਜਿਵੇਂ ਆਮ ਪੁਰਾਣੇ ਹੁੰਦੇ ਢੱਠੀ ਦੀ ਛੱਤ ਵਾਲਾ। ਉਹ ਸੇਵਾਦਾਰਾਂ ਨੇ ਬੇਨਤੀ ਵੀ ਕੀਤੀ, ਜਥਾ ਯੋਗ ਮਹਾਂਪੁਰਖਾਂ ਦਾ ਸਤਿਕਾਰ ਪਿਆਰ ਭਰਿਆ ਬਚਨ ਵੀ ਕੀਤਾ। ਬਾਬਾ ਜੀ ਨੂੰ ਕਹਿਣ ਲੱਗੇ ਵੀ ਬਾਬਾ ਜੀ ਇੱਥੇ ਸੇਵਾ ਆਰੰਭ ਕਰੋ, ਕੋਈ ਸਿੰਘ ਦਿਓ, ਕੋਈ ਸੇਵਾ ਲਾਓ। ਤੇ ਮਹਾਂਪੁਰਖਾਂ ਨੇ ਪਿਆਰ ਨਾਲ ਅਸੀਸ ਬਖਸ਼ਿਸ਼ ਦੇ ਨਾਲ ਨਵਾਜ ਕੇ ਤੇ ਫੇਰ ਇੱਥੇ ਪੜਾਅ ਤੇ ਆ ਗਏ। ਕੁਝ ਸਮੇਂ ਦੇ ਬਾਅਦ ਫੇਰ ਸਿੰਘ ਇਕੱਠੇ ਹੋ ਕੇ ਇੱਥੇ ਆਏ। ਕਹਿੰਦੇ ਜੀ ਮਹਾਂਪੁਰਖੋ, ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਪਿਆ ਹੋਇਆ ਏ ਤੇ ਸਿੰਘ ਸਾਡੇ ਸਾਰੇ ਹੀ ਅਨਪੜ੍ਹ ਆ, ਕੋਈ ਪ੍ਰਕਾਸ਼ ਕਰਨ ਵਾਲਾ, ਮੁੱਖ ਵਾਕ ਲੈਣ ਵਾਲਾ, ਕੋਈ ਬਾਣੀ ਪੜ੍ਹ ਕੇ ਸੁਣਾਉਣ ਵਾਲਾ ਨਹੀਂ ਹੈਗਾ। ਹੱਥ ਜੋੜ ਕੇ ਬੇਨਤੀ ਜੇ ਕੋਈ ਇੱਕ ਸਿੰਘ ਦੇ ਦਿਓ ਜਿਹੜਾ ਸਵੇਰੇ ਪ੍ਰਕਾਸ਼ ਕਰ ਦਿਆ ਕਰੇ ਤੇ ਸ਼ਾਮ ਨੂੰ ਸੁਖਾਸਣ, ਕੋਈ ਮੁੱਖ ਵਾਕ, ਕੋਈ ਜਪਜੀ, ਕੋਈ ਰਹਿਰਾਸ ਦਾ ਪਾਠ ਹੋ ਜਿਆ ਕਰੇ। ਤੇ ਮਹਾਂਪੁਰਖ ਕੁਝ ਸਮਾਂ ਚੁੱਪ ਰਹੇ ਤੇ ਬਾਬਾ ਦਰਸ਼ਨ ਸਿੰਘ ਜੀ ਕਹਿੰਦੇ ਮੈਂ ਦੋ ਤਿੰਨ ਵਾਰ ਕਿਹਾ ਤੇ ਕਹਿੰਦੇ ਕੋਈ ਨਹੀਂ ਦਰਸ਼ਨ ਸਿੰਘ ਤੂੰ ਹੀ ਕਰ ਲਿਆ ਕਰ, ਦਰਸ਼ਨ ਸਿੰਘ ਤੂੰ ਹੀ ਕਰਿਆ ਕਰ, ਤੇਰੇ ਕੋਲ ਸੇਵਾ ਲੈਣੀ ਆ। ਉਹ ਕਹਿੰਦਾ ਜੀ ਮੈਂ ਦੋ ਤਿੰਨ ਵਾਰ ਚੁੱਪ ਰਿਹਾ ਤੇ ਤੀਜੀ ਵਾਰ ਕਹਿੰਦੇ ਨਹੀਂ ਦਰਸ਼ਨ ਸਿਆ, ਇਹ ਸੇਵਾ ਤੇਰੇ ਕੋਲੋਂ ਹੀ ਲੈਣੀ ਆ। ਕਹਿਣ ਲੱਗਾ ਜੀ ਸਤ ਬਚਨ, ਸਤ ਬਚਨ। ਗੁਰੂ ਖਾਲਸਾ ਜੀ ਬਚਨ ਮੰਨ ਕੇ ਮਹਾਂਪੁਰਖਾਂ ਦਾ ਤੇ ਬਾਬਾ ਦਰਸ਼ਨ ਸਿੰਘ ਜੀ ਉਸ ਸਥਾਨ ਤੇ ਰਹੇ। ਸਵੇਰੇ ਪ੍ਰਕਾਸ਼ ਕਰ ਦੇਣਾ, ਚਿੱਟੇ ਨਪੜ ਨੇ, ਸ਼ਾਮ ਨੂੰ ਸੁਖਾਸਨ ਕਰ ਦੇਣਾ ਤੇ ਸਤਨਾਮ ਵਾਹਿਗੁਰੂ ਦਾ ਵਾਜਾ ਦੇਈ ਜਾਣਾ।
ਉਹ ਸਿੰਘ ਦੱਸਦੇ ਨੇ, ਕਹਿੰਦੇ ਕਈ ਵਾਰ ਅੰਮ੍ਰਿਤ ਵੇਲੇ ਢਾਈ ਤਿੰਨ ਵਜੇ ਜੇ ਬਜ਼ੁਰਗਾਂ ਨੇ ਆਉਣਾ, ਐਡੀ ਮਹਾਂਪੁਰਖਾਂ ਦੀ ਕਿਰਪਾ ਸ਼ਹੀਦੀ ਪਹਿਰੇ ਲੱਗੇ ਕਿ ਦਰਵਾਜ਼ੇ ਬੰਦ ਹੋਣੇ ਤੇ ਬਾਹਰਲੇ ਗੇਟ ਤੱਕ ਅੰਦਰ ਜਿਵੇਂ ਸ਼ਬਦ ਕੀਰਤਨ ਹੋ ਰਿਹਾ ਹੁੰਦਾ ਨਾ, ਢੋਲਕੀਆਂ ਛਾਣਿਆਂ ਦੇ ਨਾਲ ਸਿੰਘ ਸ਼ਬਦ ਪੜ੍ਹਦੇ ਆ, ਇੱਦਾਂ ਕਹਿੰਦੇ ਬਾਹਰਲੇ ਦਰਵਾਜ਼ੇ ਤੱਕ ਆਵਾਜ਼ਾਂ ਆਉਣੀਆਂ ਸ਼ਬਦ ਦੀਆਂ। ਤੇ ਜਦੋਂ ਬਾਹਰਲਾ ਗੇਟ ਜਾ ਕੇ ਅੰਮ੍ਰਿਤ ਵੇਲੇ ਖੋਲ੍ਹਣਾ ਤੇ ਸਭ ਕੁਝ ਸੰਕੋਚਿਆ ਜਾਣਾ, ਸਾਰਾ ਕੁਝ ਹੀ ਗੁਰੂ ਖਾਲਸਾ ਜੀ ਅਲੋਪ ਹੋ ਜਾਣਾ। ਉਹ ਵੀ ਦਿਨ ਸੀ ਮਹਾਂਪੁਰਖਾਂ ਨੇ ਬਚਨ ਕੀਤਾ ਤੇ ਅੱਜ ਵੀ ਗੁਰੂ ਖਾਲਸਾ ਜੀ ਉੱਥੇ ਏਡੀਆਂ ਲਹਿਰਾਂ ਬਹਿਣਾ ਸੋਹਣੀਆਂ ਗੁੰਬਦ ਝੂਲਦੇ ਪਏ ਨੇ, ਸਾਲਾਨਾ ਜੋੜ ਮੇਲੇ ਮਨਾਏ ਜਾਂਦੇ ਨੇ। ਇਹ ਮਹਾਂਪੁਰਖ ਬਾਬਾ ਬਿਸ਼ਨ ਸਿੰਘ ਸਾਹਿਬ ਜੀ ਦੀ ਕਮਾਈ ਹੈ। ਉਹਨਾਂ ਗੁਰੂ ਖਾਲਸਾ ਜੀ ਜਿੱਥੇ ਵੀ ਕੋਈ ਗੁਰਧਾਮਾਂ ਦੀ ਸੇਵਾ ਹੋਣ ਵਾਲੀ, ਕੋਈ ਸਰੋਵਰ, ਕੋਈ ਨਿਸ਼ਾਨ ਸਾਹਿਬ, ਜਿਹੜੀ ਵੀ ਸੇਵਾ ਮਿਲਣੀ ਉਹੋ ਹੀ ਕਰਨੀ। ਮੈਂ ਕਈ ਵਾਰ ਲੜੀਵਾਰ ਦਾਸ ਕਥਾ ਕਰਦਾ ਦੋ ਤਿੰਨਾਂ ਨਗਰਾਂ ਦੇ ਵਿੱਚ, ਕਈ ਵਾਰ ਸਾਨੂੰ ਇਹੋ ਜਿਹਾ ਸ਼ਬਦ ਮਿਲ ਜਾਂਦਾ ਗੁਰਬਾਣੀ ਦੇ ਅੰਦਰੋਂ ਵੀ ਉਹ ਸਾਨੂੰ ਕਥਾ ਕਰਦਿਆਂ ਕਰਦਿਆਂ ਵੀ ਹਿਲਾ ਕੇ ਰੱਖ ਦਿੰਦਾ। ਸਾਨੂੰ ਮਾਇਆ ਮਿਲਦੀ ਆ, ਭਾਵੇਂ ਮੈਂ ਇੱਥੇ ਬੈਠਾ ਰਿਕਾਰਡ ਹੋ ਰਿਹਾ, ਸਾਡੀ ਖਿੱਚ ਹੁੰਦੀ ਵੀ ਘਰ ਨੂੰ ਲੈ ਜਾਈਏ, ਦੋਵਾਂ ਨਾਲ ਦੋ ਜੋੜ ਕੇ ਚਾਰ ਕਰ ਲਈਏ। ਹਰ ਇੱਕ ਦੀ ਖਿੱਚ ਹੁੰਦੀ ਘਰ ਨੂੰ ਲੈ ਜਾਈਏ। ਪਰ ਜਿਹੜੀ ਥਾਂ ਤੇ ਬੈਠ ਕੇ ਜਿਨ੍ਹਾਂ ਨੂੰ ਯਾਦ ਕਰ ਰਹੇ ਆ, ਉਹਨਾਂ ਦੀ ਖਿੱਚ ਬੜੀ ਉੱਚੀ, ਬੜੀ ਨਿਰਲੇਪ ਆ। ਉੱਚੇ ਬੜੇ ਨੇ, ਨਿਰਲੇਪ ਬੜੇ, ਪੂਜਬੇ ਜੋ ਕਿਉਂ ਨੇ। ਉਹਨਾਂ ਨੂੰ ਜੇ ਰੁਪਈਆ ਵੀ ਮਿਲਦਾ ਤੇ ਉਹ ਗੁਰੂ ਨਾਨਕ ਦੇ ਘਰ ਨੂੰ ਲਿਆਉਂਦੇ ਨੇ। ਸਾਨੂੰ ਸੌ ਵੀ ਮਿਲਿਆ ਤੇ ਅਸੀਂ ਉਹ ਵੀ ਘਰ ਨੂੰ ਖੜਨਾ ਵੀ ਰੁਪਈਆ ਗੋਲਕ 'ਚ ਪਾ ਦਈਏ ਔਖਾ। ਉਹਨਾਂ ਨੂੰ ਚਾਂਦੀ ਦਾ ਸਿੱਕਾ ਵੀ ਮਿਲਿਆ ਤੇ ਉਹਨਾਂ ਲਿਆ ਕੇ ਉਹ ਵੀ ਗੁਰੂ ਨਾਨਕ ਦੇ ਚਰਨਾਂ ਨਾਲ ਜੋੜਨਾ। ਸਾਰੇ ਮਹਾਂਪੁਰਖਾਂ ਦੀ ਕਮਾਈ ਇਹ ਬੋਲਦੀ ਆ। ਠੱਠੀਆਂ ਦਾ ਗੁਰੂ ਖਾਲਸਾ ਜੀ ਪਰਿਵਾਰ ਤੇ ਉਹਦੀਆਂ ਦੋਵੇਂ ਲੱਤਾਂ ਜਿਹੜੀਆਂ ਸੀ ਉਹ ਬੈਠ ਗਈਆਂ, ਭਾਵ ਕੰਮ ਨਾ ਕਰਨ। ਮਹਾਂਪੁਰਖ ਬਾਬਾ ਬਿਸ਼ਨ ਸਿੰਘ ਸਾਹਿਬ ਜੀ ਨੂੰ ਆ ਕੇ ਬੇਨਤੀ ਕਰਨ ਲੱਗੇ ਕਿ ਮਹਾਂਪੁਰਖੋ, ਲੱਤਾਂ ਖਲੋ ਗਈਆਂ ਨੇ, ਜ਼ਮੀਨ ਹੈ, ਅਸੀਂ ਗੁਰੂ ਘਰ ਦੇ ਨਾਂ ਅਰਦਾਸ ਕਰ ਦਿਆਂਗੇ ਤੇ ਸਾਡੀ ਬੇਨਤੀ ਵੀ ਮੇਰੀ ਅਰਦਾਸ ਕਰੋ ਵੀ ਮੇਰੀਆਂ ਲੱਤਾਂ ਚੱਲ ਪੈਣ। ਹੁਣ ਤੁਹਾਡੇ ਵਿੱਚੋਂ ਕੋਈ ਇਹੋ ਜਿਹਾ ਜਾਣਦਾ ਹੋਵੇ, ਸ਼ਾਇਦ ਕਿਸੇ ਨੇ ਬਚਨ ਸੁਣਿਆ ਹੋਵੇ, ਮੈਂ ਸੁਣਿਆ ਸੀ ਕਾਫੀ ਸਮਾਂ ਪਹਿਲਾਂ ਵੀ ਕਮਾਈ ਵਾਲੇ ਸਾਧੂ ਦੇ ਕੋਲ ਕੋਈ ਆਮ ਬੰਦਾ ਚਲਾ ਗਿਆ, ਕਹਿੰਦਾ ਬਾਬਾ ਜੀ ਮੇਰਾ ਭਰਾ ਬੜਾ ਬਿਮਾਰ ਹੈ, ਮੰਜੇ ਤੇ ਪਿਆ ਤੇ ਅਰਦਾਸ ਕਰੋ ਵੀ ਉੱਠ ਖਲੋਵੇ। ਤੇ ਮਹਾਂਪੁਰਖ ਹੱਸ ਕੇ ਕਹਿਣ ਲੱਗੇ ਵੀ ਠੀਕ ਆ ਭਾਈ, ਅਸੀਂ ਅਰਦਾਸ ਕਰ ਦਿੰਨੇ ਆ, ਜਿਹਨੇ ਉਹਦਾ ਭਾਰ ਚੁੱਕਣਾ ਬਰਾਬਰ ਤੋਂ ਵੀ ਲਿਆ ਕੇ ਖਿਲਾਰ ਦਿਓ। ਅਸੀਂ ਕਿ ਉਹਦਾ ਭਾਰ ਚੁੱਕੀਏ, ਜਿਹਨੇ ਉਹਦਾ ਭਾਰ ਚੁੱਕਣਾ ਲਿਆ ਕੇ ਖਿਲਾਰ ਦਿਓ, ਉਹਨੂੰ ਚਲਾ ਦਿੰਨੇ ਆ, ਲਿਆਓ।
ਇਹ ਗੁਰੂ ਖਾਲਸਾ ਜੀ ਪਰਉਪਕਾਰ ਕੀ ਹੈ? ਪਰਉਪਕਾਰ ਹੈ ਹੀ ਇਹੋ, ਆਪਣਾ ਵਿਗਾੜ ਕੇ ਅਗਲੇ ਦਾ ਸਵਾਰ ਦੇਣਾ। ਅਗਲੇ ਦਾ ਵਿਗਾੜ ਕੇ ਆਪਣਾ ਸਵਾਰਨਾ ਬੜਾ ਸੌਖਾ ਜੇ, ਪਰ ਆਪਣਾ ਵਿਗਾੜ ਕੇ ਅਗਲੇ ਦਾ ਸਵਾਰਨਾ ਬੜਾ ਔਖਾ ਹੈ। ਪਰਿਵਾਰ ਨੇ ਬੇਨਤੀ ਕੀਤੀ, ਬਾਬਾ ਬਿਸ਼ਨ ਸਿੰਘ ਸਾਹਿਬ ਜੀ ਕਹਿਣ ਲੱਗੇ ਵੀ ਜੇ ਮਾਤਾ ਗੰਗਾ ਜੀ ਦੇ ਨਾਮ ਦੇ ਸਥਾਨ ਤੇ ਤੁਸੀਂ ਜ਼ਮੀਨ ਲਵਾ ਦਿਓ, ਜੇ ਗੁਰੂ ਘਰ ਦੇ ਨਾਮ ਜ਼ਮੀਨ ਲਵਾ ਰਹੇ ਹੋ ਤੇ ਅਸੀਂ ਤੁਹਾਡਾ ਅਰਦਾਸਾ ਕਰ ਦਿੰਨੇ ਆ। ਸਮੇਂ ਦੇ ਨਾਲ ਮਹਾਂਪੁਰਖਾਂ ਨੇ ਗੁਰੂ ਖਾਲਸਾ ਜੀ ਅਰਦਾਸਾ ਕੀਤਾ, ਆਪ ਪਲੰਘੇ ਤੇ ਸ਼ੁਭਾਇਮਾਨ ਹੋ ਗਏ, ਚੌਂਕੜਾ ਲਾ ਲਿਆ ਪੱਕਾ ਹੀ, ਉਹ ਸਿੱਖ ਦੀਆਂ ਲੱਤਾਂ ਚੱਲ ਪਈਆਂ। ਉਹਨੇ ਫਿਰ ਮਾਤਾ ਜੀ ਦੇ ਨਾਮ ਦੇ ਸਥਾਨ ਤੇ ਗੁਰੂ ਖਾਲਸਾ ਜੀ ਜ਼ਮੀਨ ਲਵਾਉਣਾ ਕੀਤੀ। ਏਡੇ ਪਰਉਪਕਾਰੀ ਮਹਾਂਪੁਰਖ, ਤਾਂ ਹੀ ਤੇ ਗਰੀਬ ਨਵਾਜ ਜ਼ਿਕਰ ਕਰਦੇ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਆਪ ਮੁਕਤ ਮੁਕਤ ਕਰਾ ਸੰਸਾਰ, ਨਾਨਕ ਤਿਸ ਜਨ ਕਉ ਸਦਾ ਨਮਸਕਾਰ। ਐਸੀ ਕਮਾਈ ਵਾਲੇ ਮਹਾਂਪੁਰਖ ਜਿਨ੍ਹਾਂ ਨੂੰ ਆਪਾਂ ਸਾਰੇ ਯਾਦ ਕਰ ਰਹੇ ਹਾਂ। ਸਮਾਂ ਬਹੁਤ ਸੰਕੋਚਵਾਂ ਹੈ, ਸਾਰੇ ਵਿਦਵਾਨ ਮਹਾਂਪੁਰਖ ਹਾਜ਼ਰੀ ਭਰਨ ਵਾਸਤੇ ਤਿਆਰ ਨੇ। ਇਸ ਵਾਸਤੇ ਆਪ ਜੀ ਨੇ ਇਤਨੀ ਕੁ ਹਾਜ਼ਰੀ ਪ੍ਰਵਾਨ ਕਰਨੀ ਜੀ। ਇਹ ਹਾਜ਼ਰੀ ਤੇ ਸਾਡੇ ਅਤੀ ਸਤਿਕਾਰਯੋਗ ਵਿਦਿਆ ਗੁਰਦੇਵ ਗਿਆਨੀ ਗੁਰਵਿੰਦਰ ਸਿੰਘ ਜੀ ਨੰਗਲੀ ਵਾਲਿਆਂ ਦੀ ਸੀ। ਕੈਨੇਡਾ ਦੀ ਧਰਤੀ ਤੇ ਪ੍ਰਚਾਰ ਦੀ ਸੇਵਾ ਲਈ ਗਏ ਨੇ। ਉਹਨਾਂ ਦੀ ਗੈਰ ਹਾਜ਼ਰੀ ਵਿੱਚ ਉਹਨਾਂ ਦੇ ਜਥੇ ਪਾਸੋਂ ਆਪ ਜੀ ਨੇ ਹਾਜ਼ਰੀ ਪ੍ਰਵਾਨ ਕਰਨੀ ਜੀ। ਦਾਸ ਸ਼੍ਰੀ ਮਿਸ਼ਲ ਸ਼ਹੀਦਾਂ ਤਰਨਾ ਦਲ ਦੇ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ ਔਰ ਸ਼੍ਰੀਮਾਨ ਸੰਤ ਬਾਬਾ ਗੁਰਦੇਵ ਸਿੰਘ ਜੀ ਗੁਰਦੁਆਰਾ ਸ਼ਹੀਦੀ ਬਾਗ ਵਾਲੇ ਮਹਾਂਪੁਰਖ, ਸਾਰਿਆਂ ਦਾ ਧੰਨਵਾਦ। ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਜਾਨਸ਼ੀਨ ਬਾਬਾ ਅਵਤਾਰ ਸਿੰਘ ਸਾਹਿਬ ਜੀ, ਤਿੰਨਾਂ ਦੇ ਸੁਪੁੱਤਰ ਬਾਬਾ ਚਰਨਜੀਤ ਸਿੰਘ ਜੀ ਹਾਜ਼ਰੀਆਂ ਭਰ ਕੇ ਸਟੇਜ ਤੋਂ ਵਿਦਾਇਗੀ ਲੈ ਰਹੇ ਨੇ। ਉੱਥੇ ਹੀ ਸਾਡੇ ਵਿਦਿਆ ਗੁਰਦੇਵ ਉਸਤਾਦ ਧਰਮ ਸਿੰਘ ਜੀ ਸ਼੍ਰੀ ਖਡੂਰ ਸਾਹਿਬ ਤੋਂ ਗੁਰਦੁਆਰਾ ਮਾਲਖਾੜਾ ਸਾਹਿਬ ਤੋਂ ਗ੍ਰੰਥੀ ਸਿੰਘ ਸਾਹਿਬ ਹਾਜ਼ਰੀਆਂ ਭਰ ਰਹੇ ਨੇ। ਉੱਥੇ ਹੀ ਆਪ ਸਮੂਹ ਸਿੱਖ ਸੰਗਤਾਂ ਹਾਜ਼ਰੀਆਂ ਭਰ ਰਹੇ ਹੋ, ਸਾਰਿਆਂ ਦਾ ਕੋਟਾਨ ਕੋਟਾਨ ਧੰਨਵਾਦ। ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ। ਅਸੀਸ ਬਖਸ਼ਿਸ਼ ਕਰੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ।